ਨੀ ਕਿਹੜੀ ਗੱਲ ਦਾ, ਮਾਣ ਜਿੰਦੇ ਨੀ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ, ਮਾਣ ਜਿੰਦੇ ਨੀ ਕਿਹੜੀ ਗੱਲ ਦਾ। ਕਰਨੇ ਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ, ਕਰਨੇ ਕੀ ਛੱਡ ਐਵੇਂ ਮਾਇਆ ਦੇ ਜੰਜਾਲ ਨੂੰ। ਉਹ ਵੀ ਤੁਰ ਗਏ ਨੇ ਜਿਨ੍ਹਾਂ ਬੰਨਿਆ ਸੀ ਕਾਲ ਨੂੰ, ਉਹ ਵੀ ਤੁਰ ਗਏ ਨੇ ਜਿਨ੍ਹਾਂ ਬੰਨਿਆ ਸੀ ਕਾਲ ਨੂੰ। ਕਦੋਂ ਆ ਗਿਆ ਬੁਲਾਵਾ ਤੁਰ ਜਾਣਾ, ਪਤਾ ਨੀ ਕਦੋਂ ਤੁਰ ਜਾਣਾ। ਮਾਣ ਜਿੰਦੇ ਨੀ ਕਿਹੜੀ ਗੱਲ ਦਾ, ਮਾਣ ਜਿੰਦੇ ਨੀ ਕਿਹੜੀ ਗੱਲ ਦਾ। ਝੂਠੇ ਸਭ ਸਾਕ ਇੱਥੇ, ਝੂਠੀਆਂ ਹੀ ਰੀਤਾਂ ਜੀ। ਝੂਠੇ ਸਭ ਸਾਕ ਇੱਥੇ, ਝੂਠੀਆਂ ਹੀ ਰੀਤਾਂ ਜੀ। ਸੱਚੇ ਗੁਰਾਂ ਨਾਲ ਪਾ ਲੈ ਸੱਚੀਆਂ ਪ੍ਰੀਤਾਂ ਨੀ, ਸੱਚੇ ਗੁਰਾਂ ਨਾਲ ਪਾ ਲੈ ਸੱਚੀਆਂ ਪ੍ਰੀਤਾਂ ਨੀ। ਕਿੱਥੋਂ ਆਈ ਏਂ ਕਿੱਥੇ ਤੁਰ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ, ਮਾਣ ਜਿੰਦੇ ਨੀ ਕਿਹੜੀ ਗੱਲ ਦਾ। ਜਦੋਂ ਆਣ ਕੇ ਜ਼ਮਾਨੇ ਤੈਨੂੰ ਘੇਰਨਾ, ਜਦੋਂ ਆਣ ਕੇ ਜ਼ਮਾਨੇ ਤੈਨੂੰ ਘੇਰਨਾ, ਨਹੀਂ ਹੋਣਾ ਕਿਸੇ ਤੇਰੇ ਵੱਲ ਦਾ। ਕਿੱਥੋਂ ਆਈ ਐ ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਏਂ ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਨੀ ਕਿਹੜੀ ਗੱਲ ਦਾ, ਮਾਣ ਜਿੰਦੇ ਨੀ ਕਿਹੜੀ ਗੱਲ ਦਾ, ਮਾਣ ਜਿੰਦੇ ਨੀ ਕਿਹੜੀ ਗੱਲ ਦਾ।